ਵੇ ਭਾਈ, ਉਰੇ ਆਈਂ ਕੱਟੇ ਮੱਝ ਵਾਲਿਆ।
ਹਾਂਜੀ, ਦੱਸੋ।
ਕੱਲੇ ਕੱਟੇ ਹੀ ਲੈਣਾ ਬਈ?
ਨਾ ਬਈ, ਲੈ ਸਾਰਾ ਕੁਝ ਹੀ ਲੈਣਾ, ਕੋਈ ਦੇਣ ਵਾਲੇ ਚਾਹੀਦੇ ਸਾਨੂੰ ਤਾਂ।
ਕੀ ਮਤਲਬ ਹੈ ਤੇਰਾ?
ਮਤਲਬ ਨਹੀਂ ਬੀਬਾ, ਗੱਲ ਸੁਣ, ਗੁੱਸਾ ਨਾ ਕਰ। ਮੈਂ ਕਿਹਾ ਦੇਖ, ਮੁਰਗੀ, ਮੁਰਗਾ, ਕੋਈ ਬੱਕਰੀ ਲੈ ਲਾ, ਜਿਹੜਾ ਕੋਈ ਦੇ ਦੇਣਗੇ ਸਾਨੂੰ ਤਾਂ ਸਾਰਾ ਕੁਝ ਪਾਸ, ਅਸੀਂ ਤਾਂ ਖਰੀਦਣੀ ਹੈ।
ਅੰਦਰ ਕਿੱਧਰ ਵੱਡੀ ਜਾਂਦਾ? ਉੱਧਰ ਦੇਖ ਲੈ, ਸਾਡਾ ਬੁੜਾ ਪਿਆ।
ਪਸ਼ੂ ਤਾਂ ਥੋੜੇ ਦਿਖਦੇ ਨਹੀਂ, ਮੈਂ ਤਾਂ ਪਸ਼ੂ ਵੇਖਦਾ ਸੀ।
ਉਧਰ ਆ ਪਸ਼ੂ, ਇੱਧਰ ਹੁਣ ਛੋਟੇ ਚ ਰੱਖਾਂਗੇ ਅਸੀਂ, ਇੱਧਰ ਥਾਂ ਹੈਗੀ ਹੈਗੀ ਉੱਧਰ ਨੇ।
ਚੱਲ ਜੇ ਬੁੜਾ ਪਿਆ ਫਿਰ ਨੰਬਰ ਦੇ ਦੇ, ਫੇਰ ਫੋਨ ਮਾਰ ਲਈ ਜੇ ਨਾ ਬੁੜਾ ਹੋਇਆ।
ਬਸ ਬਾਈ, ਨੰਬਰ ਨਹੀਂ ਕੋਈ ਨਹੀਂ, ਫੇਰ ਹੀ ਆ ਜੀ ਤੂੰ।
ਆ ਕਾਮਲ ਕੇ ਦੇ ਦੇ ਨੰਬਰ।
ਬਸ ਬਾਈ, ਤੂੰ ਵਗ ਜਾ।
ਚੱਲ ਮੈਨੂੰ ਦਿਖਾ ਤਾਂ ਦੇ ਫਿਰ।
ਬਸ ਕੋਈ ਨਾ, ਵਗ ਜਾ।
ਤੂੰ ਕਿਹੜੇ ਵੇਚੇਗੀ ਖੋਲੇ?
ਟੁੱਟ ਪਣਾ ਗਲ ਹੀ ਪੈ ਗਿਆ ਸੀਗਾ ਲੈ। ਸਾਰੇ ਠਰਕੀ ਨੇ ਲੈ, ਕਹਿੰਦਾ ਨੰਬਰ ਦੇ ਦੇ ਤੇਰਾ।